ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਆਏ ਹਾਂ ਦੁਖਨਵਾਰਨ ਸਾਹਿਬ ਖੜੇ ਐ ਇਸ ਵਕਤ ਆਪ ਸਾਰੇ ਤੇ ਕੋਸ਼ਿਸ਼ ਇਹ ਹੈ ਕਿ ਇਸ ਸਰਕਾਰ ਨੂੰ ਤੇ ਇਸ ਪੰਜਾਬ ਪੋਲੂਸ਼ਨ ਬੋਰਡ ਨੂੰ ਸਮੱਤ ਬਖਸ਼ੇ ਉੱਪਰ ਆਲਾ ਕਿੰਨੇ ਆਰਡਰ ਹੋ ਚੁੱਕੇ ਨੇ ਚਾਹੇ ਉਹ ਨੈਸ਼ਨਲ ਪੋਲੂਸ਼ਨ ਬੋਰਡ ਵੱਲੋਂ ਹੋਣ ਨਾ ਗ੍ਰੀਨ ਟ੍ਰਿਬਿਊਨਲ ਵੱਲੋਂ ਹੋ ਇਵਨ ਪੰਜਾਬ ਪੋਲੂਸ਼ਨ ਬੋਰਡ ਨੇ ਵੀ ਇੱਕ ਆਰਡਰ ਕੀਤਾ ਹੈ 33ਏ ਦੇ ਤਹਿਤ 33ਏ ਦੇ ਤਹਿਤ ਕਿ ਪਹਿਲੀ ਗੱਲ ਹੈ ਜਿਹੜੇ ਬੁੱਢੇ ਨਾਲੇ ਦੇ ਵਿੱਚ ਪੈਣ ਵਾਲੇ ਤਿੰਨ ਸੈਂਟਰ ਨੇ ਬਹਾਦਰਕੇ ਵਾਲਾ ਫੋਕਲ ਪੁਆਇੰਟ ਵਾਲਾ ਤੇ ਤਾਜਪੁਰ ਰੋਡ ਜਿੱਥੋਂ 1.5 ਕਰੋੜ ਲੀਟਰ ਪਾਣੀ ਗੰਦਾ ਕੈਮੀਕਲ ਵਾਲਾ ਹਰ ਰੋਜ਼ ਪੈਂਦਾ ਹੈ ਉਹ ਪਾਣੀ ਅੱਗੇ ਜਾ ਕੇ ਸਤਲੁਜ ਚ ਵੜਦਾ ਤੇ ਸਤਲੁਜ ਦੇ ਰਾਈ ਪੂਰਾ ਦੱਖਣੀ ਮਾਲਵਾ ਉਹਨੇ ਬਿਮਾਰ ਕੀਤਾ ਹੋਇਆ ਹੈ ਉਹਨਾਂ ਦੇ ਆਰਡਰ ਹੋ ਚੁੱਕੇ ਨੇ ਔਰ ਆਰਡਰ ਹੋਏ ਨੂੰ ਪਤਾ ਕਿੰਨਾ ਸਮਾਂ ਹੋ ਗਿਆ ਸਵਾ ਸਾਲ ਤਾ ਅਸੀਂ ਕਹਿ ਰਹੇ ਹਾਂ ਕਿ ਬਾਬਾ ਇਹਨਾਂ ਨੂੰ ਸਮੱਤ ਬਖਸ਼ੇ ਜਿਹੜੀ ਮੈਨੂੰ ਲੱਗਦਾ ਨਹੀਂ ਹੁਣ ਤੱਕ ਤਾਂ ਬਖਸ਼ੀ ਐ ਤਾਂ ਜੇ ਫਿਰ ਐ ਨਹੀਂ ਸਮੱਤ ਬਖਸ਼ੀ ਤਾਂ ਫਿਰ ਲੋਕ ਬਖਸ਼ਾਉਣਗੇ ਇਸੇ ਲਈ ਅਸੀਂ ਅੱਜ ਸਿੰਬੋਲਿਕ ਤੌਰ ਤੇ ਇਹਨਾਂ ਤਿੰਨਾਂ ਦੀ ਗੱਲ ਕਰਨ ਤੇ ਜਿਵੇਂ ਕਮਾਲੂ ਵਾਲੇ ਬਹੁਤ ਸਾਰੇ ਸਾਡੇ ਸੱਜਣ ਆਏ ਨੇ ਉਹਨਾਂ ਦੀ ਫੈਕਟਰੀ ਬੰਦ ਹੋ ਚੁੱਕੀ ਐ ਇਹਨਾਂ ਦੇ ਪੋਲਿਊਸ਼ਨ ਬੋਰਡ ਦੇ ਆਰਡਰ ਨਾਲ ਔਰ ਤੁਸੀਂ ਹੈਰਾਨਗੀ ਮੰਨੂਗੇ ਜਿਵੇਂ ਆ ਤਿੰਨ ਸੈਂਟਰ ਚੱਲ ਰਹੇ ਨੇ ਨਾ ਆਰਡਰ ਤੋਂ ਬਾਅਦ ਉਹ ਫੈਕਟਰੀ ਵੀ ਚੱਲ ਰਹੀ ਐ ਇਹ ਸਿੱਧਾ ਕਾਨੂੰਨ ਦਾ ਉਲੰਘਣ ਹੈ ਐਂ ਹੋਰ ਜਗ੍ਹਾ ਜਿੰਨੀਆਂ ਥਾਵਾਂ ਤੇ ਫੈਕਟਰੀਆਂ ਵਾਲੇ ਸਾਰੇ ਲੋਕ ਜੋ ਸਫਰ ਕਰਨੇ ਚਾਹੀਏ ਮੁਸ਼ਕਾਬਾਦ ਹੋਵੇ ਜਾਂ ਜਿਨ੍ਹਾਂ ਨੇ ਲੱਗਣ ਨਹੀਂ ਦਿੱਤੀ ਤਲਵੰਡੀਆਂ ਕਲੀਆਂ ਹੋਵੇ ਸਾਰੇ ਚਮਕੌਰ ਸਾਹ ਵਾਲੇ ਹੋਣ ਜਿੰਨੇ ਹੋਰ ਥਾਰਾਂ ਤੇ ਵੀ ਨੇ ਡਾਉਣ ਕਲਾਂ ਡਾਉਣ ਕਲਾਂ ਵਾਲੇ ਹੋਣ ਜਾਂ ਸੇਤੀਆ ਵਾਲੇ ਹੋਣ ਜਗਤਜੀਤ ਵਾਲੇ ਹੋਣ ਸਭ ਲੋਕ ਜੋ ਸਫਰ ਕਰ ਰਹੇ ਨੇ ਵਾਰ ਹੀ ਨਹੀਂ ਅਰ ਅਸੀਂ ਇੱਕ ਕਿੜੇ ਵਾਲੇ ਜੀਰੇ ਜੀਰੇ ਵਾਲੀ ਸਾਂਝੇ ਮੋਰਚਾ ਉੱਥੇ ਉਹ ਤਾਂ ਬੰਦ ਹੋ ਗਈ ਅਗਿਆਂ ਦੇ ਐਥਨੋਲ ਦੀ ਪਰਮਿਸ਼ਨ ਦੇ ਦਿਓ ਉਸ ਤੋਂ ਵੀ ਪলিউਟਡ ਚੀਜ਼ ਅਸੀਂ ਸਿਰਫ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਕਹੀਏ ਸਦਬੁੱਧੀ ਦਾ ਇਸਤੇਮਾਲ ਕਰ ਲਓ ਜੇ ਨਹੀਂ ਕਰੋਗੇ ਤਾਂ ਤੁਹਾਨੂੰ ਐਨੀਕ ਦੂਰ ਸਿੱਟਾਂਗੇ ਔਰ ਸਿਰਫ ਦੂਰ ਨਹੀਂ ਸੁੱਟਣਾ ਇਹ ਜਿੰਨੇ ਵੀ ਅਫੀਸਰ ਨੇ ਇਹਨਾਂ ਤੇ ਕੌਨਟੈਂਟ ਆਫ ਕੋਰਟ ਵੀ ਆਊਗਾ ਜਿਨ੍ਹਾਂ ਨੇ ਆਰਡਰ ਨੂੰ ਫਾਲੋ ਨਹੀਂ ਕੀਤਾ ਮਤਲਬ ਉਹਦੀ ਇੱਕ ਟੈਕਨੀਕਲ ਗੱਲ ਤੁਹਾਨੂੰ ਬਾਅਦ ਜਸਕੀਰਤ ਜੀ ਤੇ ਕਪਲ ਜੀ ਵੀ ਦੱਸਣਗੇ ਕਿ ਕਿਵੇਂ ਇੱਕ ਕੋਰਟ ਦੇ ਵਿੱਚ ਖੁਦ ਹੀ ਕੇਸ ਕੀਤਾ ਹੋਇਆ ਹੈ ਪੰਜਾਬ ਪੋਲੀੂਸ਼ਨ ਬੋਰਡ ਨੇ ਔਰ ਖੁਦ ਹੀ ਉਹਨੂੰ ਖਰਾਬ ਕਰਨ ਲੱਗੇ ਹੋਏ ਨੇ ਇਹਨਾਂ ਦੇ ਡਰਾਮੇ ਐਕਸਪਲੋਜ ਆ ਜਸ ਤੋਂ ਸੋੜਿਆਂ ਨੂੰ ਅਸੀਂ ਐਕਸਪੋਜ਼ ਕਰਨੇ ਦੱਸਣੇ ਹਨ ਹੁਣ ਮਸਲਾ ਇਹ ਹੈ ਕਿ ਸਰਕਾਰ ਸਭ ਤੋਂ ਪਹਿਲਾਂ ਕਿਹੜੇ ਕੰਮ ਲਈ ਹੁੰਦੀ ਹੈ ਲਾਅ ਐਂਡ ਆਰਡਰ ਲਈ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਤੇ ਜਿਹੜਾ ਇਹ ਗੰਦਾ ਪਾਣੀ ਮਾਰ ਰਿਹਾ ਔਰ ਉਹ ਵੀ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੇ ਨੇ ਕਿ ਉਹਨਾਂ ਮਾਲਕਾਂ ਤੇ ਆਪਰੇਟਰਾਂ ਤੇ ਤੇ ਉਹਨਾਂ ਅਫੀਸਰਾਂ ਦੀ ਜੋ ਮਾਰਨ ਦੀ ਇੱਕ ਗੰਢ ਤੋ ਸਾਜ਼ਿਸ਼ ਹੈ ਕਿ ਉਹਦੇ ਤਹਿਤ ਮੁਕੱਦਮਾ ਹੋ ਕੇ ਨਾ ਤੇ ਕਿਸ ਨਹੀਂ ਚੱਲੂਗਾ ਮੈਂ ਤੁਹਾਡੇ ਮਾਈਕ ਤੇ ਕੈਮਰਿਆਂ ਰਹੀਂ ਉਹਨਾਂ ਅਫੀਸਰ ਨੂੰ ਕਹਿ ਦੇਣਾ ਚਾਹੁੰਦਾ ਸਰਕਾਰ ਇੱਕ ਸਾਲ ਦੀ ਬਚੀ ਹੈ ਫਿਰ ਕਿਹੜੀਆਂ ਖੁੱਡਾਂ 'ਚ ਮੂੰਹ ਲੁਕਾਉਂਗੇ ਪੰਜਾਬ ਦੇ ਲੋਕ ਜਾਗ ਚੁੱਕੇ ਨੇ ਐਂ ਕਿ ਅਸੀਂ ਉਹ ਜੀ ਸਰਕਾਰ ਵੀ ਨਹੀਂ ਗੰਦੀ ਬਣਨ ਦੇਣੀ ਜਿਹੜਾ ਪਾਣੀ ਨੂੰ ਦਰਬਦਰ ਦਿਨੋਂ ਦਿਨ ਗੰਦਾ ਕਰਤੀ ਜਾਵੇ ਤੇ ਨਾ ਹੀ ਇਹਨਾਂ ਨੂੰ ਬਚਣ ਦੇ ਨਾ ਜਿਹੜੇ ਦੋਸ਼ੀ ਨੇ ਇਹਨਾਂ ਤੋਂ ਜੁਰਮਾਨਾ ਵੀ ਵਸੂਲਿਆ ਜਾਊਗਾ ਜੋ ਕਰੋੜਾਂ ਦੀ ਸ਼ਕਲ ਚ ਹੋਊਗਾ ਜੋ ਇਹਨਾਂ ਲੋਕਾਂ 'ਚ ਵੰਡਿਆ ਜਾ ਸਕੇ ਜੋ ਸਫਰ ਕਰ ਰਹੇ ਨੇ ਇੱਕ ਛੋਟੀ ਜੀ ਗੱਲ ਕਹਿਣਾ ਜੀਰਾ ਫੈਕਟਰੀ ਬੰਦ ਲਈ ਸਰਕਾਰ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਲਿਖ ਕੇ ਦਿੱਤਾ ਹੈ ਕਿ ਇਹ ਫੈਕਟਰੀ ਨੇ ਗੰਦ ਪਾਇਆ ਇਹਨਾਂ ਦਾ ਕੰਡਕਟ ਸਹੀ ਨਹੀਂ ਸੀ ਕੰਡਕਟ ਸਹੀ ਨਹੀਂ ਜ਼ਮੀਨ 'ਤੇ ਗੰਦਾ ਕਰ ਰਹੀ ਸੀ ਤੇ ਠੱਗ ਗਾ ਇਹ ਹੁਣ ਮੈਨੂੰ ਦੱਸੋ ਇਹ ਮੰਨ ਲਿਆ ਹੁਣ ਇਹ ਦੱਸਣਗੇ ਕਿ ਉਸ ਬੰਦੇ ਨੂੰ 20 ਕਰੋੜ ਸਰਕਾਰ ਨੇ ਕਿਉਂ ਦਿੱਤਾ ਹੋਇਆ ਕਿ ਉਹਦੀ ਵਸੂਲੀ ਹੋਊਗੀ ਤੇ ਨਾਲ ਨਾਲ ਉਹਨਾਂ 25 ਪਿੰਡਾਂ ਨੂੰ ਹਰਜਾਨਾ ਮਿਲੂਗਾ ਐਂ ਬਾਕੀ ਜਗਾ ਵਾਲਿਆਂ ਨੂੰ ਤੇ ਜੇ ਨਹੀਂ ਮਿਲੂਗਾ ਤਾਂ ਇਹ ਸਰਕਾਰ ਲੋਕਾਂ ਦੀ ਹੈ ਲੋਕਾਂ ਦਾ ਦੁਆਰਾ ਹੈ ਦੁਆਰਾ ਤਾਂ ਹੈਗਾ ਪਰ ਲੋਕਾਂ ਲਈ ਨਹੀਂ ਕੀ ਤੇ ਨਾਲ ਹੀ ਲੋਕਾਂ ਦੀ ਵੀ ਨਹੀਂ ਕੀ ਇਹ ਡੈਮੋਕਰੇਸੀ ਦਾ ਹੀ ਪਹਿਲੇ ਹੀ ਜਿਹੜਾ ਮੂਲ ਸਿਧਾਂਤ ਆ ਉਹਦੇ ਖਿਲਾਫ ਐ ਅਗਲੀਆਂ ਗੱਲਾਂ ਮੈਂ ਕਹੂੰਗਾ ਸਾਡੇ ਸਾਰੇ ਸੱਜਣ ਕਪਲਜੀ ਵੀ ਜਸਕੀਰਤ ਜੀ ਵੀ ਬੈਂਸਾ ਵੀ ਥੋੜੀਆਂ-ਥੋੜੀਆਂ ਅਸੀਂ ਕਰਦੇ ਆਂ ਅੱਜ ਅਸੀਂ ਇਕੱਠੇ ਹੋਏ ਆਂ ਇੱਥੋਂ ਜਾਵਾਂਗੇ ਤੁਰ ਕੇ ਮਾਰਚ ਕਰਦੇ ਹੋਏ ਉਧਰ ਨੂੰ ਔਰ ਜਾ ਕੇ ਪੋਲਿਊਸ਼ਨ ਬੋਰਡ ਵਾਲਿਆਂ ਨੂੰ ਕਹਾਂਗੇ ਤੁਸੀਂ ਮਾਰਨਾ ਹੀ ਚਾਹੁੰਦੇ ਹੋ ਤਾਂ ਮਾਰ ਲਓ ਯਾਰ ਸਿੱਧੀ ਗੋਲੀ ਮਾਰੋ ਨਵੇੜੋ ਕੰਮ ਕਿਉਂਕਿ ਤੁਸੀਂ ਲੱਗੇ ਹੀ ਹੋ ਮਾਰਨ ਤੇ ਸਾਨੂੰ ਸਾਨੂੰ ਕੈਂਸਰ ਕਰੂਗੇ ਕਾਲਾ ਪੀਲਿਆ ਕਰੂਗੇ ਔਰ ਤੁਨ ਮੈਂ ਕੱਲ ਦੱਸਦੇ ਆਂ ਇੱਕ ਬੰਦੇ ਨੂੰ ਕੈਂਸਰ ਹੁੰਦਾ ਉਹਦੇ ਨਾਲ ਪੂਰੀ ਫੈਮਿਲੀ ਮਰਦੀ ਐ ਉਹਨਾਂ ਦੀ ਚੈਦਾ ਜਾਂਦੀ ਐ ਸਾਰੀ ਇੱਕ ਬੰਦੇ ਦਾ ਕਤਲ ਨਹੀਂ ਹੁੰਦਾ ਪੂਰੇ ਪਰਿਵਾਰ ਦਾ ਕਤਲ ਹੁੰਦਾ ਔਰ ਉਹ ਵੀ ਤੜ ਤੜ ਤੜਪ ਕੇ ਹਰ ਰੋਜ਼ ਬੱਚੇ ਸਵੇਰ ਉੱਠ ਕੇ ਵੇਂਦੇ ਨੇ ਕਿ ਸਾਡਾ ਜੀ ਇੱਕ ਮਰ ਰਿਹਾ ਮੌਤ ਦਾ ਨੰਗਾ ਤਮਾਸ਼ਾ ਹੋ ਰਿਹਾ ਔਰ ਮੌਤ ਵੰਡਣ ਵਾਲੇ ਸਨਮਾਨਤ ਹੋ ਰਹੇ ਨੇ ਚਾਹੇ ਗੱਦੀਆਂ ਮਿਲ ਚਾਹੇ ਫੈਕਟਰੀਆਂ ਚੋਂ ਕਰੋੜਾਂ ਦੀ ਸ਼ਗਲ ਚ ਕਮਾਇਆ ਜਾਵੇ ਤਾਂ ਜੋ ਇਹ ਗਠਬੰਧਨ ਅਸੀਂ ਇਹਨੂੰ ਵਾਰਨ ਵੀ ਕਰ ਰਹੇ ਆ ਵਾਰ-ਵਾਰ ਤੁਸੀਂ ਗੈਰ ਕਾਨੂੰਨੀ ਕੰਮ ਕਰ ਰਹੇ ਹੋ ਯਾਦ ਰੱਖਿਓ ਜੇ ਜੇਲਾ ਉਹਨਾਂ ਲਈ ਬਣੀ ਹੈ ਭੱਜ ਨਹੀਂ ਪਾਉਂਗੇ ਚਾਹ ਲੀਟਰ ਹੋਣ ਅਫੀਸਰ ਹੋਣ ਜਾਂ ਇਹ ਫੈਕਟਰੀਆਂ ਵਾਲੇ ਹੋਣ ਬੰਦੇ ਦੇ ਪੱਤਾ ਬਣਾ ਕੇ ਛੱਡਾਂਗੇ ਜਿਸ ਕੀ ਰੱਜੀ ਅਗਲੀ ਗੱਲ ਕਹਿ ਦਿਓ ਮਾੜੀ ਚ ਪੁਲਿਸ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਆਪਾਂ ਇੱਥੇ 3 ਦਸੰਬਰ 2025 ਨੂੰ ਇਕੱਠੇ ਹੋਏ ਹਾਂ ਜੀ ਪਟਿਆਲੇ ਵਿਖੇ ਗੁਰਦੁਆਰਾ ਸਾਹਿਬ ਸ੍ਰੀ ਦੁਖ ਨਿਵਾਰਨ ਸਾਹਿਬ ਇੱਥੋਂ ਅਸੀਂ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਹੈੱਡ ਕੁਆਰਟਰ ਤੱਕ ਮਾਰਚ ਕਰਨਾ ਚਾ ਰਹੇ ਹਾਂ ਇਹ ਕਿਉਂ ਕਰਨ ਲੱਗੇ ਆ ਇਸ ਕਰਕੇ ਕਰਨ ਲੱਗੇ ਆ ਕਿ ਪਿਛਲੇ ਸਾਲ ਐਗਜ਼ੈਕਟਲੀ 3 ਦਸੰਬਰ ਨੂੰ 2024 ਨੂੰ ਅਸੀਂ ਲੁਧਿਆਣੇ ਵਿਖੇ ਇਕੱਠੇ ਹੋ ਕੇ ਆ ਜਿਹੜੀ ਹੁਣੇ ਮਾਨ ਸਾਹਿਬ ਨੇ ਗੱਲ ਕੀਤੀ ਕਿ ਤਿੰਨ ਸੈਂਟਰਾਂ ਦੀ ਕਿਉਂਕਿ ਉਹ ਉਦੋਂ ਵੀ ਇਲੀਗਲ ਡਿਕਲੇਅਰ ਹੋ ਗਏ ਸੀ ਇਲੀਗਲ ਤਾਂ ਸੀਗੇ ਹੀ ਪਰ ਕੋਰਟ ਤੱਕ ਨੇ ਇਲੀਗਲ ਡਿਕਲੇਅਰ ਕਰਤਾ ਸੀ ਬੰਦ ਕਰਨ ਦਾ ਹੁਕਮ ਜਾਰੀ ਕਰ ਦਿੱਤਾ ਸੀਗਾ ਇਹ ਐਨਡੀਟੀ ਨੇ ਜਾਰੀ ਕੀਤਾ ਸੀਗਾ ਨੈਸ਼ਨਲ ਗ੍ਰੀਨ ਇੰਵੈਂਟਰੀਓਨਲ ਨੇ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਨੇ ਆਪ ਵੀ ਹੁਕਮ ਜਾਰੀ ਕੀਤਾ ਹੋਇਆ ਸੀ ਸਤੰਬਰ 2024 ਦੇ ਤਨ ਨਵੰਬਰ ਤੇ ਉਹਨਾਂ ਦੇ ਆਗੇ ਐਨਜੀਟੀ ਦੇ ਦਸੰਬਰ ਜਿਹਾ ਸੀ ਪਿਛਲੇ ਸਾਲ 3 ਦਸੰਬਰ ਨੂੰ ਲੁਧਿਆਣਾ ਇਕੱਠ ਕੀਤਾ ਸੀ ਕਿ ਇਹਨਾਂ ਦੇ ਤਿੰਨੋਂ ਪਾਈਪ ਜਿਹੜੇ ਬੰਦ ਕਰ ਦਿਓ ਨਹੀਂ ਤਾਂ ਲੋਕ ਕਰਨਗੇ ਪਰ ਸਰਕਾਰ ਨੇ ਉਦੋਂ ਕਿਹਾ ਕਿ ਨਹੀਂ ਇੱਕ ਹਫ਼ਤੇ ਦੇ ਵਿੱਚ ਅਸੀਂ ਆਪ ਕਰ ਦਿਆਂਗੇ ਲੋਕ ਨਹੀਂ ਕਰ ਸਕਦੇ ਜੇ ਲੋਕ ਕਰਨਗੇ ਉਹ ਗੈਰ ਕਾਨੂੰਨੀ ਹੋਏਗਾ ਤੇ ਅਸੀਂ ਕਹੇ ਜਿਹੜੇ ਪਾਈਪ ਹੀ ਗੈਰ ਕਾਨੂੰਨੀ ਹੈ ਉਹਨਾਂ ਨੂੰ ਬੰਦ ਕਰਨਾ ਕਿਵੇਂ ਗੈਰ ਕਾਨੂੰਨੀ ਹੋ ਸਕਦਾ ਪਾਈਪ ਤਾਂ ਆਪ ਗੈਰ ਕਾਨੂੰਨੀ ਹੈ ਪਰ ਚਲੋ ਅਸੀਂ ਪਿੱਛੇ हट ਗਏ ਵੀ ਭਾਈ ਅਸੀਂ ਅਸੀਂ ਤਾਂ ਕਾਨੂੰਨ ਮੰਨਦੇ ਆ ਨਾ ਸਰਕਾਰ ਨਹੀਂ ਮੰਨਦੀ ਵੱਖਰੀ ਗੱਲ ਹੈ ਸਰਕਾਰ ਨੇ 1 ਸਾਲ ਉਹਨੂੰ ਲਮਕਾ ਲਮਕਾ ਕੇ ਐਨਜੀਟੀ ਦੇ ਵਿੱਚ ਕੋਈ ਜਵਾਬ ਨਹੀਂ ਦਿੰਦਾ ਉੱਥੇ ਵਕੀਲ ਬਦਲ ਕੇ ਹੋਰ ਤਰੀਕਾ ਹੀ ਮੰਗਦੇ ਰਹੇ ਯਾਰ ਸਾਲਟ ਪਾਤਾ ਰੋਜ਼ ਦੇ ਰੋਜ਼ ਜਿਹੜਾ ਪਾਣੀ ਉਹਦੇ ਵਿੱਚ ਪੈ ਰਿਹਾ ਉਹ ਇਹਨਾਂ ਤਿੰਨ ਸੈਂਟਰਾਂ ਦਾ ਪੈ ਰਿਹਾ 1.5 ਕਰੋੜ ਲੀਟਰ ਰੋਜ਼ ਜੇ 50 ਪੈਸੇ ਵੀ 1 ਲੀਟਰ ਦਾ ਆਪਾਂ ਮੰਨੀਏ ਕਿ ਇਹਨਾਂ ਨੂੰ ਬਚਦਾ ਹੈ ਤਾਂ ਰੋਜ਼ ਦਾ 2.5 ਕਰੋੜ ਲੀਟਰ 2.5 ਕਰੋੜ ਰੁਪਈਆ ਕਿਸੇ ਦੀ ਜਿੰਮੇਤ ਸਿਰਫ ਇਹਨਾਂ ਤਿੰਨ ਸੈਂਟਰਾਂ ਦਾ ਜਾ ਰਿਹਾ ਹੈ ਹੋਰ ਵੀ ਇੰਡਸਟਰੀਆਂ ਨੇ ਇਕੱਲੇ ਤਿੰਨ ਸੈਂਟਰ ਨਹੀਂ ਨੇ ਇਹ ਵਾਲੇ। ਤਾਂ ਇਹ 5-10 ਕਰੋੜ ਰੁਪਇਆ ਜਿਹੜਾ ਕਿ ਇਲੀਗਲ ਹੈ ਰੋਜ਼ ਦਾ ਉਹ ਫਿਰ ਜਾ ਕਿੱਥੇ ਰਿਹਾ? ਤੇ ਜਿਹੜਾ ਇਲੀਗਲ ਹੈ ਉਹਨੂੰ ਬੰਦ ਕਿਉਂ ਨਹੀਂ ਕੀਤਾ ਜਾ ਰਿਹਾ? ਤਾਂ ਫਿਰ ਇਹ ਕੋਈ ਮਾਫੀਆ ਹੈ ਜਿਹੜਾ ਚੱਲ ਰਿਹਾ ਸਾਡੇ ਇੱਥੇ ਤੇ ਇਹ ਮਾਫੀਆ ਤੇ ਸਰਕਾਰ ਕੀ ਕਰ ਰਹੀ ਹੈ? ਕਿ ਸਰਕਾਰ ਆਪ ਹੀ ਮਾਫੀਆ ਹੈ। ਸਰਕਾਰ ਮਾਫੀਆ ਦੇ ਨਾਲ ਰਲੀ ਹੋਈ ਹੈ। ਇਹ ਗੱਲਾਂ ਦਾ ਸਵਾਲ ਦਾ ਜਵਾਬ ਜਿਹੜਾ ਇੱਕ ਸਾਲ ਤੋਂ ਸਾਨੂੰ ਤਾਂ ਮਿਲਿਆ ਨਹੀਂ। ਇਸ ਕਰਕੇ ਅਸੀਂ ਅਜੇ ਮਾਰਚ ਕਰ ਰਹੇ ਹਾਂ ਕਿ ਭਾਈ ਆਹ ਕੋਰਟ ਦੇ ਆਰਡਰ ਹੈ। ਇਹਨਾਂ ਨੂੰ ਲਾਗੂ ਕਰਨ ਵਾਸਤੇ ਹਾਲੇ ਤੱਕ ਸਰਕਾਰ ਨੇ ਕੋਈ ਚਾਰਾ ਜੋਈ ਨਹੀਂ ਕੀਤੀ। ਤੇ ਅਸੀਂ ਇਹਨਾਂ ਨੂੰ ਲਾਗੂ ਕਰਾਉਣਾ ਚਾਹੁੰਦੇ ਆ ਕਿਉਂਕਿ ਇਹ ਪਾਣੀ ਨੂੰ ਪੀ ਕੇ ਸਾਡੇ ਬਜ਼ੁਰਗ ਬੱਚੇ ਮਾਤਾਵਾਂ ਉਹ ਦਿਮਾਰ ਹੋ ਰਹੇ ਨੇ ਕੈਂਸਰ ਹੋ ਰਹੇ ਨੇ ਬਹੁਤ ਵੱਡਾ ਕਾਹਨ ਹੋ ਰਿਹਾ ਹੈ ਕਿ ਜੈਨੋਸਾਈਡ ਹੋ ਰਿਹਾ ਹੈ ਜਿਹਨੂੰ ਆਪਾਂ ਕਹਿੰਦੇ ਨਸਲ ਕੁਸ਼ੀ ਹੋ ਰਹੀ ਪੰਜਾਬ ਦੀ ਰਾਜਸਥਾਨ ਦੀ ਵੀ ਹੋ ਰਹੀ ਨਾਲ ਤੇ ਆਪਾਂ ਐਡਾ ਵਟਾ ਪਾਪ ਕਿਵੇਂ ਹੋਣ ਦੇ ਸਕਦੇ ਆ ਸੋ ਅੱਜ ਇੱਥੇ ਨਾਲੇ ਤਾਂ ਦੁਖਨੀਵਾਰਨ ਸਾਹਿਬ ਅਸੀਂ ਮੱਥਾ ਟੇਕਿਆ ਇਹਦੇ ਵਾਸਤੇ ਅਰਦਾਸ ਕੀਤੀ ਹੈ ਕਿ ਭਾਈ ਬਾਬਾ ਇਹਨਾਂ ਨੂੰ ਸਮਤ ਬਖਸ਼ ਤੇ ਨਾਲੇ ਅਸੀਂ ਜਿੰਨਾ ਕੁ ਸਾਡੀ ਯੋਗਦਾਨ ਬਣਦਾ ਹੈ ਅਸੀਂ ਇਹ ਇਮਾਰਤ ਜਿਹੜਾ ਕੱਢ ਰਹੇ ਆ ਤਾਂ ਕਿ ਸਾਰੇ ਪੰਜਾਬ ਨੂੰ ਘਟੋ ਘਟ ਪਤਾ ਕਿਉਂਕਿ ਇਹ ਬਹੁਤੀ ਦੁਨੀਆ ਨੂੰ ਨਹੀਂ ਪਤਾ ਕਿ ਇਹ ਗੈਰ ਕਾਨੂੰਨੀ ਕੰਮ ਇਦਾਂਵੇਂ ਹੁੰਦੇ ਰਹਿੰਦੇ ਧੋਲੇ ਨਾਲ ਸ਼ਰੇਆਮ ਤੇ ਇਹ ਕੰਮ ਨੂੰ ਅਸੀਂ ਇੱਕ ਹਾਈਲਾਈਟ ਕਰਕੇ ਸਾਰੇ ਪੰਜਾਬ ਨੂੰ ਦੱਸਣਾ ਚਾਹੁੰਦੇ ਆਂ ਵੀ ਆਹ ਐਨਜੀਟੀ ਦੇ ਆਰਡਰ ਹੈ ਜੀ ਇਹ ਚ ਆ ਲਿਖਿਆ ਹੋਇਆ ਆ ਅਸੀਂ ਆ ਪੀਪੀਸੀਬੀ ਨੇ ਆਪ ਆਰਡਰ ਕੀਤਾ ਹੋਇਆ ਤੇ ਆਪ ਲਾਗੂ ਨਹੀਂ ਕਰਾ ਰਹੇ ਤੋਂ ਇਹ ਮਿਲੀ ਭੁਗਤ ਜਿਹੜੀ ਹੈ ਇਹਨੂੰ ਹੁਣ ਮਤਲਬ ਇਸ ਪਦਰ ਦੀ ਮਿਲੀ ਭੁਗਤ ਨੂੰ ਕੀ ਕਿਹਾ ਜਾਵੇ ਮਾਫੀਆ ਕਿਹਾ ਜਾਵੇ ਜਾਂ ਕੀ ਕੀ ਨਾਮ ਦਿੱਤਾ ਜਾਵੇ ਕਿਵੇਂ ਇਹਨੂੰ ਸਮਝਿਆ ਜਾਵੇ ਕਿਵੇਂ ਇਹਦਾ ਟੱਕਰਾ ਕੀਤਾ ਜਾਵੇ ਤੋਂ ਇਹ ਸਵਾਲ ਅੱਜ ਅਸੀਂ ਰੇਜ਼ ਕਰ ਰਹੇ ਆ ਇੱਥੇ ਜਦੋਂ ਇੱਕ ਮਾਰਚ ਕਰ ਰਹੇ ਆ ਤੇ ਬਾਕੀ ਪੰਜਾਬ ਜਵਾਬ ਦੇਗਾ ਇਹ ਸਵਾਲ ਦਾ ਪੰਜਾਬ ਸਮਝੇਗਾ ਤੇ ਜਵਾਬ ਦੇਗਾ ਤੇ ਉਮੀਦ ਕਰਦੇ ਆਂ ਕਿ ਅੱਗੋਂ ਵਾਲਾ ਰਾਹ ਜਿਹੜਾ ਕੋਈ ਚਾਨਣ ਜਿਹੜਾ ਉਹ ਰਾਹ ਕੋਈ ਖੁੱਲੇਗਾ ਤਾਂ ਬਹੁਤ ਧੰਨਵਾਦੀ